ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੋਹਲ ਠੱਠੀ, ਤਹਿਸੀਲ ਪੱਟੀ ਆ ਦੋਸਤੋ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸਾਹਿਬ ਦੇ ਕੋਲੇ ਆਏ ਆ ਦੋਸਤੋ। ਪਹਿਲਾਂ ਵੀ ਆਪਾਂ ਇਸ ਘਰੋਂ ਵੀਡੀਓ ਅਪਲੋਡ ਕੀਤੀਆਂ ਨੇ ਤੇ ਪਸ਼ੂ ਤੁਹਾਨੂੰ ਦਿਖਾਈਦੇ ਆ, ਠੀਕ ਆ ਜੀ। ਡੇਲੀ ਰੂਟੀਨ ਦੇ ਵਿੱਚ ਨਵੇਂ ਪੁਰਾਣੇ ਪਸ਼ੂ ਆਉਂਦੇ ਆ ਤੇ ਤਿੰਨ ਮੱਝਾਂ ਦੋਸਤੋ ਤੇ ਇੱਕ ਵੈੜ ਅੱਜ ਇਸ ਕਵਰੇਜ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ। ਇੱਕ ਮੱਝ ਬਿਲਕੁਲ ਗੱਭਣ ਆ, ਸੂਣ ਦੇ ਨੇੜ ਆ, ਦਿਨ ਲੈਂਦੀ ਆ। ਪੁੱਛ ਲਾਂਗੇ ਵੀਰ ਤੋਂ ਕਿੰਨੇ ਦਿਨ ਲੈਂਦੀ ਆ। ਸੋ ਰੇਟ ਭਾਅ ਪੜਤਾ ਬਿਲਕੁਲ ਦੋਸਤੋ ਇਸ ਵੀਡੀਓ ਦੇ ਵਿੱਚ ਕਰ ਦਿਆਂਗੇ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖ ਲਿਓ ਤਾਂ ਜੋ ਦੋਸਤੋ ਪੂਰੀ ਇਨਫੋਰਮੇਸ਼ਨ ਆ ਤੁਹਾਨੂੰ ਮਿਲ ਸਕੇ। ਸੋ ਇੱਕ ਦੋਸਤੋ ਚੌਥੇ ਨੰਬਰ ਤੇ ਤੁਹਾਨੂੰ ਇਹ ਵੈੜ ਦਿਖਾ ਦਾਂਗੇ, ਠੀਕ ਆ ਜੀ। ਕ੍ਰੋਸ ਅੰਗ ਦੇ ਵਿੱਚ ਜਿਹੜੀ ਦੋਸਤੋ ਇਹ ਵੈੜ ਆ, ਬਿਲਕੁਲ ਬਲੈਕ ਰੰਗ ਦੇ ਵਿੱਚ, ਤਾਜ਼ੀ ਸੂਈ ਸਵਾਈ ਆ। ਸੋ ਪੂਰੀ ਗੱਲਬਾਤ ਆਪਾਂ ਇਸ ਦੇ ਸੰਬੰਧ ਵਿੱਚ ਵੀ ਕਰ ਲਾਂਗੇ, ਠੀਕ ਆ, ਤੇ ਡਿਟੇਲ ਆਪਾਂ ਵੀਰ ਸਾਹਿਬ ਤੋਂ ਲੈ ਲਾਂਗੇ, ਠੀਕ ਆ ਦੋਸਤੋ। ਬਾਕੀ ਅੱਜ ਬਾਈ ਨਵੰਬਰ ਨੂੰ ਇਹ ਆਪਾਂ ਕਵਰੇਜ ਕਰਦੇ ਆ। ਟਾਈਮ ਤੁਸੀਂ ਨੋਟ ਕਰ ਸਕਦੇ ਜੇ ਕੋਈ ਸ਼ਾਮ ਦੇ ਦੋਸਤੋ ਸਾਢੇ ਤਿੰਨ ਵਜੇ, ਪੌਣੇ ਚਾਰ ਵਜੇ ਦਾ ਜਿਹੜਾ ਸਮਾਂ ਹੈਗਾ। ਐਨੀਮਲ ਦੋਸਤੋ ਜਿੰਨੇ ਵੀ ਦਿਖਾਏ ਜਾਣਗੇ, ਨਰਕ ਪਰਖ ਤਸੱਲੀ ਆਪਣਾ ਹੱਕ ਸਮਝ ਕੇ ਤੁਸੀਂ ਘਰ ਆਣ ਕੇ ਦੋ ਟਾਈਮ ਚਵਾਈ ਕਰ ਲਿਓ ਬਿਲਕੁਲ ਸੋਏ ਸੋਏ ਪਸ਼ੂ ਦੀ।
ਹੋਰ ਰੱਸਾ ਕੱਢ ਪੈਰ
ਗੱਭਣ ਪਸ਼ੂ ਆਪਣਾ ਤਿੱਪ ਕੇ ਜ਼ਰੂਰ ਤਸੱਲੀ ਕਰ ਲਿਓ, ਠੀਕ ਹੈ ਜੀ। ਆਓ ਲੈਂਦੇ ਹਾਂ ਜਾਣਕਾਰੀ ਬਾਈ ਸਾਹਿਬ ਤੋਂ, ਪੁੱਛਦੇ ਹਾਂ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਬਾਕੀ ਸੁਰ ਸਿੰਘ, ਗੱਗੋ ਬੂਹਾ ਇਹ ਪਿੰਡ ਜਿਹੜੇ ਆ ਦੋਸਤੋ ਬਿਲਕੁਲ ਨਾਲ ਲੱਗਦੇ ਆ। ਭੁੱਚਰ ਪਿੰਡ ਵੀ ਥੋੜੀ ਦੂਰੀ ਤੇ ਆ, ਨਿੱਕੀ ਭੁੱਚਰ ਤੇ ਭੁੱਚਰ ਕਲਾਂ ਪਿੰਡ ਜਿਹੜਾ ਦੋਸਤੋ ਬਿਲਕੁਲ ਨਾਲ ਹੈਗਾ, ਠੀਕ ਆ।
ਚਾਹ ਬਣਾ ਘੁੱਟ ਪਾਪਾ।
ਤੇ ਖਾਸ ਵਿਜ਼ਿਟ ਤੁਸੀਂ ਪਿੰਡ ਸੋਹਲ ਕਰਨੀ ਹੈਗੀ ਆ। ਸਭ ਤੋਂ ਪਹਿਲਾਂ ਵੀਰ ਸਾਹਿਬ ਸਤਿ ਸ੍ਰੀ ਅਕਾਲ, ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ ਵੀਰ ਜੀ। ਹਾਂਜੀ ਭਾਜੀ ਵਧੀਆ, ਤੁਸੀਂ ਸੁਣਾਓ ਠੀਕ ਠਾਕ ਜੋ?
ਬਹੁਤ ਵਧੀਆ ਸਾਹਿਬ। ਅੱਛਾ ਸਾਹਿਬ ਜੀ, ਉਦੋਂ ਪਸ਼ੂ ਸੇਲ ਹੋ ਗਏ ਸੀਗੇ,
ਹਾਂਜੀ ਭਾਜੀ ਬਹੁਤ ਵਧੀਆ ਜੀ।
ਠੀਕ ਹੈ, ਤੇ ਅੱਜ ਆਪਣੇ ਕੋਲ ਫਿਰ ਚਾਰ ਨਗ ਆਏ ਆ ਜੀ, ਠੀਕ ਹੈ।
ਹਾਂਜੀ ਚਾਰ ਨਗ ਭਾਜੀ। ਹਾਂਜੀ ਹਾਂਜੀ ਇੱਕ ਕਾਮ ਜੀ।
ਤਿੰਨ ਮਹੀਆਂ ਤੇ ਇੱਕ ਵੈੜ ਆਪਣੇ ਕੋਲ, ਠੀਕ ਹੈ ਜੀ। ਤੇ ਮੱਝਾਂ ਦੀ ਕੀ ਡਿਟੇਲ ਆ?
ਹਾਂਜੀ ਹਾਂਜੀ ਦੋ ਸੂਈਆਂ ਭਾਜੀ, ਇੱਕ ਗੱਭਣ ਆ ਜੀ।
ਦੋ ਸੂਈਆਂ ਨੇ, ਇੱਕ ਗੱਭਣ ਆ ਜੀ, ਠੀਕ ਆ ਬਾਈ ਸਾਹਿਬ।
ਹਾਂਜੀ
ਪਹਿਲੇ ਨੰਬਰ ਤੋਂ ਸਟਾਰਟ ਗੱਭਣ ਤੋਂ ਕਰ ਦਈਏ ਜੀ।
ਠੀਕ ਹੈ ਭਾਈ।
ਕੀ ਡਿਟੇਲ ਆ ਵੀਰ? ਮਤਲਬ ਕਿ ਸੂਆ ਕਿੰਨਵਾਂ ਸੂਣ ਜਾ ਰਹੀ ਹੈ?
ਭਾਜੀ ਦੂਜਾ ਸੂਆ ਕੀ ਨਾ ਸੂਣਾ ਜੋ।
ਦੂਜਾ, ਠੀਕ ਹੈ ਜੀ।
ਹਾਂਜੀ ਹਾਂਜੀ ਭਾਜੀ ਦਿਨ ਕੋਈ ਵੱਧ ਤੋਂ ਵੱਧ ਦੋ ਲੈ ਜਾ, ਤਿੰਨ ਲੈ ਜਾ, ਇੱਥੇ ਖੜੂਗੀ ਬਹਿ ਹਾਲੀ ਫੁੱਲ ਬਣੂਗੀ ਐ ਚੰਗੀ।
ਤੇ ਦਿਨ ਲੈਂਦੀ ਹੈ ਜੀ? ਹੂੰ ਲਓ ਜੀ, ਦੋ ਤਿੰਨ ਕੁ ਦਿਨ ਹੈ,
ਹਾਂਜੀ ਹਾਂਜੀ ਪੂਰੇ ਦੋ ਤਿੰਨ ਦਿਨ ਮੈਂ ਭਾਜੀ ਖੜੂਗੀ, ਮੈਂ ਫੁੱਲ ਬਣੂਗੀ ਐ।
ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਦੋ ਤਿੰਨ ਦਿਨ ਸਮਾਂ ਲੈਂਦੀ ਹੈ, ਠੀਕ ਆ। ਤੇ ਦੂਜਾ ਸੂਆ ਕਿ ਤੀਸਰਾ ਸੀ?
ਭਾਜੀ ਦੂਜਾ ਸੂਆ ਸੂਣੇ ਜੋ, ਦੂਜਾ ਸੂਆ ਘਰ ਦਿਆ ਗਿਆ ਗਰੰਟੀ ਨਾਲ ਕਹਿ ਕੇ ਦੂਜਾ ਸੂਆ ਕੀ ਸੂਊਗੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਦੂਜਾ ਸੂਆ ਦੋਸਤੋ ਇਹ ਸੂਗੀ, ਠੀਕ ਹੈ ਜੀ। ਮੈਨੂੰ ਲੱਗਦਾ ਵੀ ਹੈ ਵੀ ਬਲੈਕ ਹੀ ਹੈ ਸਾਰੀ, ਜੈਡ ਬਲੈਕ ਹੀ ਹੈ,
ਹਾਂਜੀ ਸਾਰੀ ਬਲੈਕ ਭਾਜੀ ਪੂਰੀ ਐ, ਮੈਂ ਪੂਛ ਵੀ ਨਹੀਂ ਮਾਸਾ ਚਿੱਟੀ।
ਠੀਕ ਹੈ ਜੀ।
ਹਾਂਜੀ
ਸੋ ਮੱਥੇ ਤੋਂ ਲੈ ਕੇ ਦੋਸਤੋ ਪੂਛ ਤੱਕ ਜੇਕਰ ਆਪਾਂ ਗੱਲ ਕਰ ਲਈਏ ਤਾਂ ਬਿਲਕੁਲ ਬਲੈਕ ਹੈਗੀ ਆ, ਜੈਡ ਬਲੈਕ ਜਿਹੜੀ ਆ ਇਹ ਮੱਝ ਆ, ਠੀਕ ਆ।
ਹਾਂਜੀ
ਸੂਆ ਦੂਜਾ ਵੀਰ ਦੱਸ ਰਿਹਾ, ਕਿਉਂਕਿ ਅੱਗੋਂ ਦੋਸਤੋ ਵਪਾਰ ਦੀ ਲੈਣਾ, ਇੱਥੇ ਤੁਸੀਂ ਅੰਦਾਜ਼ਾ ਆਪ ਲਾ ਸਕਦੇ ਜੇ, ਆਪਦਾ ਬਿਲਕੁਲ ਪੜ੍ਹਿਆ ਵਿਚਾਰ ਲਿਓ, ਠੀਕ ਆ।
ਹਾਂਜੀ
ਦੂਜਾ ਸੂਆ ਮੰਨ ਕੇ ਵੀ ਖਰੀਦ ਸਕਦੇ ਜੇ, ਤੀਜਾ ਸੂਆ ਵੀ ਮੰਨ ਕੇ ਖਰੀਦ ਸਕਦੇ ਜੇ, ਕੋਈ ਵੱਡੀ ਨਹੀਂ ਹੋ ਚਲੀ ਮੱਝ, ਠੀਕ ਆ ਜੀ। ਤੇ ਫਿਲਹਾਲ ਦੋ ਤੋਂ ਤਿੰਨ ਦਿਨ ਬਾਕੀ ਆ ਸੂਣ ਦੇ ਵਿੱਚ,
ਹਾਂਜੀ ਭਾਜੀ ਦੋ ਤਿੰਨ ਦਿਨ ਹੀ ਖੜੂਗੀ।
ਠੀਕ ਆ ਜੀ।
ਹਾਂਜੀ ਬਣੂ ਚੰਗੀ ਪੂਰੀ ਐ ਫੁੱਲ ਹਾਲੀ ਜੀ।
ਲਓ ਜੀ, ਠੀਕ ਆ।
ਹਾਂਜੀ
ਤੇ ਤੋੜ ਕੇ ਸਾਹਿਬ ਬਾਹਰ ਕੱਢ ਕੇ ਦਿਖਾ ਦਈਏ ਇਹਨੂੰ।
ਆ ਫੜਾ ਖਲੋ।
ਠੀਕ ਆ ਜੀ। ਇਹ ਗੱਭਣ ਦੋਸਤੋ ਮੱਝ ਆ, ਠੀਕ ਆ, ਗੱਭਣ ਆ, ਦਿਨ ਲੈ ਜੂਗੀ ਦੋ ਤਿੰਨ, ਤਿੰਨ ਕੁ ਦਿਨ ਆਈਡੀਆ ਲੈ ਜੂਗੀ।
ਇੱਥੇ ਖਲੋ ਜਾ, ਇੱਥੇ ਇੱਥੇ ਖਲੋ ਜਾ ਤੂੰ, ਇੱਥੇ ਇੱਥੇ ਭਾਈ ਨਾਲ ਹੱਥ ਮਾਰੀ ਜਾਈ।
ਤੇ ਬਾਕੀ ਦੋਸਤੋ ਜਿੰਨੀ ਵੀ ਹੈਗੀ ਆ ਨਿੱਗਰ ਆ, ਕੋਈ ਦਿਹਾੜੀ ਡੰਗ ਵੱਧ ਵੀ ਪਸ਼ੂ ਲੈ ਕੇ ਜਾ ਸਕਦਾ, ਕੋਈ ਲਿਖਤੀ ਤੌਰ ਤੇ ਲਿਖੇ ਨਹੀਂ ਹੁੰਦੇ, ਠੀਕ ਆ ਜੀ।
ਇੱਥੇ ਖਲੋ ਜਾ, ਇੱਥੇ ਇੱਥੇ ਖਲੋ ਜਾ।
ਬਾਕੀ ਜੱਜਮੈਂਟ ਕੀਤੀ ਜਾਂਦੀ, ਇੱਕ ਆਈਡੀਆ ਹੋ ਜਾਂਦਾ ਪਸ਼ੂ ਦੀ ਤਿਆਰੀ ਨੂੰ ਵੇਖ ਕੇ ਵੀ ਦੋ ਦਿਨ ਕੱਢ ਜੂਗਾ ਜਾਂ ਤਿੰਨ ਦਿਨ ਕੱਢ ਜੂਗਾ, ਠੀਕ ਆ। ਸੋ ਬਿਲਕੁਲ ਚੌਰਸ ਲੇਵਾ ਤੇ ਬਖਾਲਾ ਠੀਕ ਆ, ਠੀਕ ਆ। ਹਾਈਟ ਮੀਡੀਅਮ ਦੇ ਵਿੱਚ ਕੋਈ ਵੀਰ ਤੁਸੀਂ ਮੰਨ ਕੇ ਇਹਨੂੰ ਖਰੀਦ ਲਿਓ, ਠੀਕ ਆ ਜੀ। ਆਈਡੀਆ ਇੱਕ ਮੀਡੀਅਮ ਹਾਈਟ ਦੇ ਵਿੱਚ, ਠੀਕ ਆ। ਤੇ ਸਾਹਿਬ ਵੀਰ ਨਾਰਮਲ ਜਿਹਾ ਥਣ ਇੱਕ ਮਾੜਾ ਲੰਮਾ ਵਿਖਾਉਂਦੀ ਹੈ ਮਗਰਲਾ।
ਹਾਂਜੀ ਭਾਜੀ, ਮਾੜਾ ਜਿਹਾ ਹੀ ਆ, ਚਲੋ ਉੱਦਾਂ ਬਾਕੀ ਠੀਕ ਆ, ਪੂਰਾ ਚਵਾਈ ਚੁਈ ਆ, ਆਪ ਪਾਸ ਕਰਕੇ ਲਿਆਂਦੀ, ਪੂਰੀ ਐ ਪੱਧਰ ਆ, ਕੋਈ ਥਾਂ ਦਾ ਫਾਲਟ ਨਾ ਹੋਊ ਮਾਸਾ ਜਿੰਨਾ ਵੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਆਹ ਦੇਖੋ ਜੀ।
ਧਾਰਾਂ ਐ ਬਰਾਬਰ ਹੋਣਗੀਆਂ ਭਾਜੀ।
ਹੂੰ ਐ ਤਪਾਈ ਤਪੂਈ ਇੱਕ ਨਿਰਾ ਇੱਕੋ ਜਿਹਾ, ਠੀਕ ਹੈ।
ਹਾਂਜੀ, ਮੈਂ ਨਾ ਭਾਜੀ ਇੱਕ ਨੰਬਰ ਦੀ ਹੋ ਗਈ ਪੂਰੀ।
ਤੇ ਕਿੰਨਾ ਮੁੱਲ ਸਾਹਿਬ ਬਾਈ ਕਰਦਾ ਇਹਦਾ?
ਹਾਂਜੀ ਭਾਜੀ, ਮੁੱਲ ਤੁਹਾਨੂੰ ਪਤਾ ਆਪਾਂ ਜਾਇਜ਼ ਹੀ ਰੱਖੇ ਇਹਨਾਂ ਦੇ, ਤੇ ਮੁੱਲ ਭਾਜੀ ਅੱਸੀ ਹਜ਼ਾਰ ਰੁਪਇਆ ਕਰਦੇ ਜਿਹਦਾ, ਉਹ ਚੋਂ ਦੋ ਹਜ਼ਾਰ ਛੱਡਾਂਗੇ।
ਹੂੰ ਹੂੰ ਅੱਛਾ, ਅਠੱਤਰ ਦੀ।
ਹਾਂਜੀ,
ਹੋਰ ਵੀ ਕਰੋਗੇ ਲੈਸ?
ਚਲੋ ਮੌਕੇ ਤੇ ਵੇਖਾਂਗੇ ਭਾਜੀ, ਮਾਂ ਤਾਨ ਕਰ ਦਾਂਗੇ, ਹੋਰ ਆਖੋਗੇ ਕਰਦਾ ਭਾਜੀ, ਕਰ ਦਾਂਗੇ।
ਨਹੀਂ ਕਰ ਦਿਓ ਯਾਰ, ਕਰ ਦਿਓ, ਕਰ ਦਿਓ, ਖੁੱਲੇ ਕਰ ਦਿਓਗੇ, ਢਿੱਲ ਨਹੀਂ ਆਪਾਂ ਰੱਖਣੀ ਬਈ, ਠੀਕ ਆ।
ਹਾਂਜੀ ਠੀਕ ਹੈ ਭਾਜੀ।
ਸੋ ਅਠੱਤਰ ਹਜ਼ਾਰ ਦੀ ਦੋਸਤੋ ਵੀਰ ਕਹਿ ਰਿਹਾ ਵੀ ਲੈ ਦੇ ਕਰਾਂਗੇ, ਠੀਕ ਆ। ਬਾਕੀ ਮੈਂ ਗੱਭਣ ਆ, ਟਿੱਪ ਕੇ ਤੂੰ ਕੋਈ ਵੀਰ ਤਸੱਲੀ ਕਰ ਸਕਦਾ, ਠੀਕ ਆ। ਤੇ ਅੱਸੀ ਹਜ਼ਾਰ ਦੇ ਵਿੱਚੋਂ ਦੋ ਹਜ਼ਾਰ ਮਾਣ ਹੈਗਾ, ਠੀਕ ਆ। ਬਾਕੀ ਮੌਕੇ ਤੇ ਹੋਰ ਵੀ ਹੋ ਜਾਊਗੀ ਗੁੰਜਾਇਸ਼, ਜਿੰਨਾ ਵੀ ਹੋਇਆ ਵਿੱਚੋਂ ਮਾਨ ਤਾਨ।
ਹਾਂਜੀ,
ਅਗਲੀ ਆਪਣੇ ਕੋਲ ਵੀਰ ਆ ਆ ਗਈ ਮੈਂ, ਇਹਦੀ ਕੀ ਡਿਟੇਲ ਆ?
ਇਹ ਇਹ ਭਾਈ ਦੂਜਾ ਸੂਆ ਸੂਈ ਜੋ।
ਦੂਜਾ ਸੂਆ, ਠੀਕ ਹੈ ਜੀ,
ਹਾਂਜੀ, ਦੁੱਧ ਭਾਜੀ ਇਸ ਟਾਈਮ ਤੇ ਸੱਤ ਕਿਲੋ ਥੱਲੇ ਜੋ।
ਠੀਕ ਹੈ ਜੀ,
ਹਾਂਜੀ, ਸੂਈ ਨੂੰ ਕੋਈ ਪੰਦਰਾਂ ਕੁ ਦਿਨ ਹੋਏ ਜੋ ਭਾਜੀ।
ਠੀਕ ਹੈ ਜੀ।
ਹਾਂਜੀ
ਲਓ ਜੀ, ਸੱਤ ਕਿਲੋ ਦੁੱਧ ਆ ਦੋਸਤੋ, ਪੰਦਰਾਂ ਦਿਨਾਂ ਦੀ ਸੂਈ ਆ। ਬੱਚਾ ਮਗਰ ਕੀ ਇਹਦੇ?
ਭਾਜੀ, ਇਹਦੇ ਮਰ ਕੱਟਾ ਜੋ।
ਮਗਰ ਕਟਾ, ਸੂਆ ਦੂਜਾ ਹੈ।
ਹਾਂਜੀ ਹਾਂਜੀ ਭਾਈ, ਸਾਈ ਦੂਜਾ ਸੂਆ।
ਤੇ ਸਾਹਿਬ ਧਾਰਾਂ ਧੁਰਾਂ ਦਾ ਕੋਈ ਫਰਕ ਤਾਂ ਨਹੀਂ ਵੀਰ?
ਮੈਂ ਆਇਆ ਭਾਈ, ਪੋਲੀ ਪੂਰੀ ਪੱਧਰ ਹੋਊਗੀ ਕੋਈ।
ਇੱਕ ਸਾਰ ਹੀ ਹੈ ਨਾ?
ਹਾਂਜੀ, ਕੋਈ ਫਰਕ ਨਾ ਭਾਈ ਧਾਰ ਇੱਕ ਧਾਰ ਦਾ ਵੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਭਾਜੀ, ਇਹਦੇ ਮਰ ਕੱਟਾ ਜੋ।
ਤੇ ਮਗਰ ਇਹਦੇ ਕੱਟਾ ਹੈ, ਕੱਟਾ ਮੇਲ ਕਾਫ ਆ।
ਹਾਂਜੀ ਹਾਂਜੀ
ਤੇ ਸੱਤ ਕਿਲੋ ਦੁੱਧ ਆ ਦੋਸਤੋ, ਪੰਦਰਾਂ ਦਿਨਾਂ ਦੀ ਸੂਈ ਆ, ਠੀਕ ਆ। ਤੇ ਬੱਚਾ ਵੀ ਤੁਹਾਨੂੰ ਆਪਾਂ ਦਿਖਾ ਦਾਂਗੇ, ਠੀਕ ਆ।
ਭਾਈ, ਬੱਚਾ ਉਹ ਉਧਰ ਬੱਚਾ ਭਾਜੀ, ਇੱਥੇ ਲੱਗ ਬੱਚਾ ਬੰਦ ਰਹਿਣਾ,
ਲਿਆਓ ਤੋਰ ਦਈਏ। ਹਾਂਜੀ, ਖੋਲ ਕੇ ਤੋਰ ਦਿਓ ਜੀ, ਠੀਕ ਆ। ਹਾਈਟ ਕੱਦ ਦੀ ਗੱਲ ਕਰ ਲਈਏ ਤੇ ਭਰਾਵੋ ਮੀਡੀਅਮ ਹਾਈਟ ਦੇ ਵਿੱਚ ਤੁਸੀਂ ਅਕਾਊਂਟ ਕਰ ਲਿਓ, ਠੀਕ ਹੈ ਜੀ। ਪੂਛ ਪੂਰੀ ਲੌਂਗ ਆ, ਲੰਬੀ ਟੇਲ ਆ ਦੋਸਤੋ, ਠੀਕ ਆ, ਬਿਲਕੁਲ ਧਰਤੀ ਨਾਲ ਭੋਂ ਨਾਲ ਟੱਚ ਕਰਦੀ ਪਈ ਆ। ਤੇ ਸੱਤ ਕਿਲੋ ਦੀ ਮਿਲਕ ਕਪੈਸਿਟੀ ਜਿਹੜੀ ਆ ਅੱਜ ਦੇ ਟਾਈਮ ਜਿਹੜੀ ਬਿਲਕੁਲ ਇਹਦੇ ਥੱਲੇ ਮੌਜੂਦ ਆ।
ਇੱਥੇ ਬੰਦ ਹੈ ਕੱਟਾ,
ਆਹ ਲਓ ਜੀ,
ਕੱਟਾ ਵੀ ਨਹੀਂ ਬੰਨਿਆ ਯਾਰ। ਆਹ ਕੱਟਾ ਭਾਜੀ ਇਹਦਾ।
ਠੀਕ ਹੈ ਜੀ।
ਹਾਂਜੀ,
ਲਓ ਜੀ, ਠੀਕ ਆ। ਸੋ ਮਗਰ ਮੇਲ ਕਾਫ ਆ ਦੋਸਤੋ, ਠੀਕ ਆ, ਠੀਕ ਆ। ਅੱਛਾ ਸਾਹਿਬ, ਸੱਤ ਦਾ ਕੋਈ ਇਹ ਤਾਂ ਨਹੀਂ ਹੁੰਦਾ ਵੀ ਛੇ ਕਿਲੋ ਹੋਊਗਾ?
ਨਹੀਂ ਭਾਜੀ, ਦੁੱਧ ਸੱਤ ਕਿਲੋ ਹੀ ਹੋਊਗਾ।
ਠੀਕ ਆ ਵੀਰੇ, ਤੇ ਕੀ ਲੈ ਦੇ ਕੀ ਰੱਖਿਆ ਇਹਦਾ?
ਹਾਂਜੀ। ਮੁੱਲ ਭਾਜੀ ਇਹਦਾ ਵੀ ਜਾਇਜ਼ ਹੀ ਰੱਖਿਆ ਆਪਾਂ।
ਅੱਛਾ ਜੀ,
ਮੁੱਲ ਭਾਈ ਸੱਠ ਹਜ਼ਾਰ ਰੁਪਇਆ ਕਰਦੇ ਜੋ, ਸਤਵੰਜਾ ਹਜ਼ਾਰ ਦੀ ਦੇ ਦਾਂਗੇ।
ਹਾਂ, ਸਤਵੰਜਾ ਦੀ।
ਹਾਂਜੀ, ਪੂਰੇ ਸਤਵੰਜਾ ਹਜ਼ਾਰ ਦੀ।
ਠੀਕ ਹੈ ਜੀ, ਸਤਵੰਜਾ ਹਜ਼ਾਰ ਦੀ ਦੋਸਤੋ ਤੁਹਾਨੂੰ ਇਹ ਜਿਹੜੀ ਮੱਝ ਮਿਲ ਜੂਗੀ।
ਹਾਂਜੀ।
ਦੂਜਾ ਸੂਆ ਸੂਈ ਆ, ਠੀਕ ਆ ਜੀ, ਸੱਤ ਕਿਲੋ ਦੁੱਧ। ਬਾਕੀ ਕੱਟਾ ਇੱਕ ਵਾਰੀ ਤੁਹਾਨੂੰ ਆਪਾਂ ਫੇਰ ਤਸੱਲੀ ਨਾਲ ਦਿਖਾ ਦਿੰਨੇ ਆ। ਆਹ ਲਓ ਜੀ, ਆਹ ਮਗਰ ਮੇਲ ਕਾਫ ਆ। ਠੀਕ ਹੈ ਜੀ, ਠੀਕ ਹੈ ਸਾਹਿਬ। ਅਗਲਾ ਆਪਣੇ ਕੋਲ ਇਹ ਮੱਝ ਦਾ ਕੀ ਰਿਕਾਰਡ ਆ?
ਇਹ ਭਾਜੀ ਤੀਜਾ ਸੂਆ ਮੰਨ ਲਓ, ਕੋਈ ਦੂਜਾ ਮੰਨ ਲਓ, ਦੂਜੇ ਸੂਏ ਨਾਲ ਕਹਿ ਕੇ ਕਹਿ ਕੇ ਦੂਜਾ ਸੂਆ ਕਰਕੇ ਸੂਈ ਜੋ।
ਹੂੰ ਅੱਗੋਂ ਕੋਈ ਤੀਜਾ ਸਮਝ ਲੈ ਕੇ ਦੂਜੇ ਸੂਬੇ 'ਚ ਹੀ।
ਹਾਂਜੀ, ਦੁੱਧ ਦੇ ਥੱਲੇ। ਹਾਂਜੀ, ਉਹ ਵੀਰ ਜੀ ਅਗਲੇ ਦੀ ਸਮਝ ਜੋ। ਹਾਂਜੀ, ਤੇ ਦੂਜਾ ਸੂਆ ਭਾਜੀ ਕਿਹਾ ਨਾ, ਦੂਜਾ ਸੂਆ ਕਹਿ ਕੇ ਲਿਆਂਦੀ ਜੋ।
ਠੀਕ ਆ, ਠੀਕ ਹੈ ਜੀ।
ਹਾਂਜੀ।
ਲਓ ਜੀ, ਦੂਜਾ ਸੂਆ ਵੀਰਾਂ ਦਾ ਮੰਨ ਕੇ ਆਪਾਂ ਖਰੀਦੀ ਆ, ਤੇ ਅੱਗੇ ਕੋਈ ਵੀਰ ਦੂਜਾ ਸਮਝ ਲੈ, ਠੀਕ ਆ ਜੀ, ਹਰ ਇੱਕ ਦੀ ਆਪੋ ਆਪਣੀ ਸਮਝ ਆ।
ਹਾਂਜੀ
ਤੇ ਦਿਨ ਇਹਨੂੰ ਕਿੰਨੇ ਕੁ ਹੋ ਗਏ ਆ?
ਭਾਜੀ, ਇਹਨੂੰ ਹੋ ਗਏ ਜੋ ਜੀ ਪੰਦਰਾਂ ਸੋਲਾਂ ਦਿਨ ਹੋਏ ਜੋ ਇਹਨੂੰ ਵੀ।
ਅੱਛਾ,
ਹਾਂਜੀ, ਤੇ ਦੁੱਧ ਭਾਜੀ ਇਸ ਟਾਈਮ ਦਸ ਕਿਲੋ ਥੱਲੇ ਹੋਊਗਾ ਪੱਕਾ।
ਦਸ ਕਿਲੋ।
ਹਾਂਜੀ।
ਹੂੰ ਤੇ ਬੱਚਾ ਮਗਰ ਕੀ ਦੇ?
ਭਾਜੀ ਇਹਦੇ ਮਰ ਕੱਟੀ ਜੋ, ਇਹਦੇ ਮਰਾ ਕੱਟੀ ਜੋ।
ਲਓ ਜੀ, ਮਗਰ ਕੱਟੀ। ਠੀਕ ਆ ਜੀ, ਮਗਰ ਕੱਟੀ ਆ। ਸੂਆ ਕਿੰਨੇ ਕੁ ਦਿਨਾਂ ਦਾ ਦੱਸਿਆ?
ਸੂਆ ਭਾਜੀ ਪੰਦਰਾਂ ਸੋਲਾਂ ਦਿਨ ਹੋ ਗਏ ਜੋ।
ਪੰਦਰਾਂ ਸੋਲਾਂ ਦਿਨਾਂ ਦਾ।
ਹਾਂਜੀ।
ਠੀਕ ਹੈ, ਚਵਾ ਪਸਮਾ ਦੀ ਚੰਗੀ ਹੈ।
ਮੈਂ ਭਾਜੀ ਇੱਕ ਨੰਬਰ ਹੋਊਗਾ, ਪੋਲੀ ਹੋਊ ਪੂਰੀ।
ਠੀਕ ਹੈ ਭਰਾ, ਠੀਕ ਹੈ।
ਹਾਂਜੀ।
ਲਿਆ ਸਾਹਿਬ ਖੋਲ ਦੋ। ਸੂਆ ਦੋਸਤੋ ਦੂਜਾ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਠੀਕ ਆ ਜੀ। ਤੇ ਬਿਲਕੁਲ ਗ੍ਰੇਡਡ ਵਿੱਚ ਕੋਈ ਮੰਨ ਸਕਦਾ, ਕੋਈ ਕ੍ਰੋਸ ਵਿੱਚ ਮੰਨ ਸਕਦਾ, ਠੀਕ ਆ। ਤੇ ਬਿੱਲੀ ਮਣਕੀ ਅੱਖਾਂ, ਨਾਸ ਬੱਗੀ, ਤੇ ਮਗਰਲੇ ਪੈਰ ਜਿਹੜੇ ਮਗਰਲੇ ਖੁਰ ਧੋਤੇ ਆ, ਠੀਕ ਆ। ਸੋ ਬਾਕੀ ਵੀਰ ਕੋਈ ਆਵੇ ਆਪਦਾ ਨਰਕ ਪਰਖ ਕਰੇ। ਦੁੱਧ ਵੀਰ ਦਸ ਕਿਲੋ ਕਹਿ ਰਿਹਾ, ਦਸ ਕਿਲੋ ਦੀ ਚਵਾਈ ਤੁਸੀਂ ਘਰ ਆਣ ਕੇ ਕਰ ਸਕਦੇ ਜੇ।
ਉਹਦੇ ਭਾਜੀ ਦਸ ਕਿਲੋ ਹੋਊਗਾ, ਆਪਾਂ ਨੌ ਕਿਲੋ ਦੀ ਗਾਰੰਟੀ ਦੇਵਾਂਗੇ ਪੱਕੀ। ਹਾਂਜੀ।
ਲਓ ਜੀ, ਠੀਕ ਆ। ਤੇ ਭਰਾ ਇਹਦਾ ਫਿਰ ਲੈਣ ਦੇਣ ਕੀ ਕੀਤਾ?
ਭਾਜੀ ਮੁੱਲ ਇਹਦਾ ਵੀ ਜਾਇਜ਼ ਹੀ ਰੱਖਿਆ ਆਪਾਂ।
ਅੱਛਾ ਜੀ
ਮੁੱਲ ਭਾਜੀ ਪੈਂਹਠ ਹਜ਼ਾਰ ਕਰਦੇ ਜੋ, ਤਰੇਹਠ ਹਜ਼ਾਰ ਦੀ ਮੈਂ ਦੇਵਾਂਗੇ ਆਪਾਂ।
ਜੀ, ਤਰੇਹਠ ਹਜ਼ਾਰ ਦੀ ਵੀ ਹਾਂ ਨਾ ਹੀ ਆ।
ਹਾਂਜੀ। ਹਾਂਜੀ, ਕਰਦਾ ਕਿ ਮਾਨ ਥੋੜਾ ਬਹੁਤਾ ਭਾਜੀ।
ਠੀਕ ਹੈ ਜੀ, ਠੀਕ ਆ ਜੀ।
ਹਾਂਜੀ।
ਲਓ ਜੀ, ਮੁੱਲ ਪੈਂਹਠ ਵੀਰ ਕੋਈ ਕਰਾ ਲੇ, ਠੀਕ ਆ ਜੀ। ਡਿਮਾਂਡ ਜਿਹੜੀ ਆ ਬਾਕੀ ਤਰੇਹਠ ਹਜ਼ਾਰ ਦੀ ਲੈਣ ਦੇਣਾ, ਯੈਸ ਨੋ ਜਿਹੜਾ ਉਹ ਤਰੇਹਠ ਹਜ਼ਾਰ ਆ। ਸੋ ਬਾਕੀ ਮੱਝ ਤੁਸੀਂ ਦੇਖ ਹੀ ਲਈ ਆ ਦੋਸਤੋ, ਚੰਗੀ ਵੰਡ ਵੁੰਡ ਚੰਗੀ ਆ, ਥਣਾਂ ਦੀ ਵੰਡ ਚੰਗੀ ਆ ਬਿਲਕੁਲ।
ਭਾਈ ਐ ਚੋਣ ਬੜੀ ਪੋਲੀ, ਮੈਂ ਨਾ ਕੋਈ ਭੂਰ ਛੱਟਾ ਨਾ ਮਾਸਾ ਜਿੰਨਾ ਵੀ ਹੋਊਗਾ।
ਠੀਕ ਹੈ ਜੀ।
ਹਾਂਜੀ।
ਸੋ ਮਿਲਦੀ ਬੱਚੇ ਤੇ ਜਾਂ ਦੋਵੇਂ ਟਾਈਮ?
ਹਾਂਜੀ, ਬੱਚੇ ਦੇ ਬੱਚੇ ਦੇ ਹੀ।
ਠੀਕ ਹੈ ਜੀ, ਠੀਕ ਹੈ। ਤਰੇਹਠ ਹਜ਼ਾਰ ਦੀ ਹੋ ਗਈ, ਠੀਕ ਹੈ ਜੀ।
ਹਾਂਜੀ।
ਸੋ ਤਰੇਹਠ ਹਜ਼ਾਰ ਦੇ ਵਿੱਚ ਭਰਾਵੋ ਤੁਹਾਨੂੰ ਜਿਹੜੀ ਇਹ ਮੱਝ ਮਿਲ ਜੂਗੀ। ਤੀਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਦਿਖਾਈ ਆ।
ਤੇ ਸਾਹਿਬ ਮੱਝਾਂ ਆਪਣੇ ਕੋਲ ਉਹ ਤਿੰਨ ਸੀਗੀਆਂ।
ਹਾਂਜੀ ਭਾਜੀ, ਤਿੰਨ ਮੱਝਾਂ ਇੱਕ ਵੈੜ ਆਪਣੇ ਤੋਂ।
ਠੀਕ ਹੈ ਜੀ, ਤੇ ਵੈੜ ਦੀ ਆਜੋ ਕਰੋ ਜਾਣਕਾਰੀ ਸਾਂਝੀ। ਠੀਕ ਆ, ਇਹ ਕ੍ਰੋਸ ਹੀ ਆ ਗਈ ਜੀ।
ਹਾਂਜੀ
ਠੀਕ ਆ, ਸੋ ਕੋਈ ਵੀਰ ਐਚ ਐਫ ਜਰਸੀ ਕ੍ਰੋਸ ਮੰਨ ਸਕਦਾ, ਠੀਕ ਆ ਜੀ, ਤੇ ਜਰਸੀ ਕ੍ਰੋਸ ਮੰਨ ਸਕਦੇ ਹੋ ਤੁਸੀਂ। ਬਲੈਕ ਰੰਗ ਆ, ਇੱਕ ਰੰਗ ਬਿਲਕੁਲ ਕਾਲੀ। ਤੇ ਕੀ ਇਹਦੀ ਡਿਟੇਲ ਆ ਵੀਰ ਸਾਹਿਬ?
ਭਾਈ ਯਾਰ ਕੀ ਦੂਜਾ ਸੂਆ ਇਹਨੇ ਸੂਈ ਸੂਈ ਜੋ।
ਸੂਆ ਦੂਜੇ ਸੂਏ ਸੂਈ ਹੈ ਜੀ।
ਹਾਂਜੀ, ਦੂਜੇ ਸੂਏ ਸੂਈ ਯਾਰ ਕੀ।
ਅੱਛਾ ਜੀ,
ਤੇ ਪਹਿਲੇ ਸੂਏ ਕੋਈ ਉਹਦਾ ਕਿ ਤੇਰਾਂ ਚੌਦਾਂ ਕਿਲੋ ਦੁੱਧ ਅਸੀਂ ਚੋਇਆ ਜੋ ਇਹਦਾ।
ਪਹਿਲਣ ਦਾ।
ਹਾਂਜੀ, ਪਹਿਲਣ ਦਾ।
ਠੀਕ ਆ, ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ?
ਹਾਂਜੀ ਭਾਈ, ਇਹਨੂੰ ਕੋਈ ਤੀਜਾ ਦਿਨ ਹੋਇਆ ਜੋ ਅੱਜ।
ਠੀਕ ਹੈ, ਤੀਜਾ ਦਿਨ।
ਹਾਂਜੀ, ਤੀਜਾ ਦਿਨ ਹੋਇਆ ਇਹਨੂੰ।
ਠੀਕ ਹੈ ਜੀ, ਸੋ ਤੀਜਾ ਦਿਨ ਆ ਦੋਸਤੋ ਸੂਈ ਸੂਈ ਨੂੰ, ਠੀਕ ਹੈ ਜੀ, ਤੀਜਾ ਦਿਨ। ਤੇ ਫੀਮੇਲ ਕਾਫ ਮਗਰ ਬੱਚੀ,
ਹਾਂ, ਨਹੀਂ ਵੱਛਾ ਭਾਜੀ ਇਹਦੇ ਮਗਰ।
ਮੇਲ ਕਾਫ ਆ।
ਹਾਂਜੀ
ਠੀਕ ਹੈ ਜੀ। ਸੋ ਬਾਕੀ ਆਹ ਥਾਣਾ ਹਵਾਨਾ ਲੇਵਾ ਤੁਸੀਂ ਵੇਖ ਸਕਦੇ ਜੇ, ਬੌਲਾ ਹੀ ਹੋਊਗਾ ਹੁਣ ਫਿਰ ਤੀਜੇ ਦਿਨ ਨੂੰ।
ਹਾਂਜੀ, ਬੋਲਾ ਜੋ ਬੋਲਾ ਜੋ ਹਾਲੀ ਭਾਜੀ, ਬੋਲਾ ਆਟਾ ਭਾਜੀ ਅਸੀਂ ਕੋਈ ਅੱਠ ਨੌ ਕਿਲੋ ਹੋਊਗਾ ਪੱਕਾ।
ਕਿੰਨਾ ਦੱਸਿਆ ਜੀ? ਅੱਠ ਨੌ ਕਿਲੋ ਆ ਜੀ।
ਹਾਂਜੀ
ਠੀਕ ਹੈ, ਠੀਕ ਹੈ, ਤੋਰ ਤੋਂ ਸਾਫ। ਸੂਆ ਦੋਸਤੋ ਦੂਜਾ ਸੂਈ ਹੈ ਇਹ ਵੈੜ, ਠੀਕ ਹੈ ਜੀ, ਸੂਆ ਦੂਜਾ, ਮੇਲ ਕਾਫ ਆ, ਤਿੰਨਾਂ ਦਿਨਾਂ ਦੀ ਸੂਈ ਆ, ਅੱਠ ਕਿਲੋ ਬੌਲਾ ਤੁਸੀਂ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ, ਠੀਕ ਆ। ਆਹ ਦੇਖੋ, ਆਹ ਲਓ ਜੀ, ਠੀਕ ਹੈ। ਸੋ ਬਾਕੀ ਵੈੜ ਚੰਗੀ ਆ ਬਿਲਕੁਲ ਜਿਹੜੇ ਦੋਸਤੋ,
ਭਾਜੀ ਬਹੁਤ ਚੰਗੀ ਵੈੜ ਹੈਗੇ।
ਠੀਕ ਆ।
ਹਾਂਜੀ
ਤੇ ਕਿੰਨਾ ਮੁੱਲ ਸਾਹਬ ਇਹਦਾ ਫਿਰ?
ਭਾਈ, ਮੁੱਲ ਕਰਨ ਤੇ ਜਿੰਨਾ ਮਰਜ਼ੀ ਇਹਦਾ ਕਰ ਸਕਦੇ ਭਾਜੀ।
ਹਾਂਜੀ
ਇੱਕ ਆਪਾਂ ਭੈਣ ਭਰਾ ਨੂੰ ਸਾਰਾ ਸੱਚ ਦੱਸ ਕੇ ਤੇ ਡੰਗਰ ਦੇਣਾ ਜੀ।
ਹਾਂਜੀ ਹਾਂਜੀ,
ਭਾਜੀ ਇੱਕ ਨਾ ਥੋੜੀ ਜਿਹੀ ਇਸ ਥਾਂ ਚ ਕੇ ਭੂਰ ਆਉਂਦੀ ਮਾੜੀ ਮਾੜੀ, ਭੂਰ ਮਾਰਦੀ, ਛੱਟਾ ਮਾਰਦੀ ਜੀ।
ਪੂਰਾ। ਅੱਛਾ ਅੱਛਾ, ਮਗਰਲੇ ਥਣੋਂ ਜੀ।
ਹਾਂਜੀ ਹਾਂਜੀ, ਤੇ ਚਲੋ ਆਪਾਂ ਮੁੱਲ ਕਰਨ ਨੂੰ ਜਿੰਨਾ ਮਰਜ਼ੀ ਕਰਦੇ ਭਾਜੀ, ਆਪਾਂ ਮੁੱਲ ਦਾ ਪੰਤਾਲੀ ਹਜ਼ਾਰ ਰੁਪਇਆ ਕਰਦੇ ਜੋ।
ਠੀਕ ਆ ਜੀ। ਹਾਂਜੀ ਜੀ ਜੀ, ਪੰਤਾਲੀ ਹਜ਼ਾਰ ਮੁੱਲ ਕਰਦੇ ਆ, ਹੋ ਜੂ ਮਾਨਤਾਨ ਵਿੱਚੋਂ ਛੋਟ
ਹਾਂਜੀ ਹਾਂਜੀ ਹਾਂਜੀ, ਮਾਨਤਾਨ ਭਾਈ ਚਾਲੀ ਹਜ਼ਾਰ ਦੀ ਵੈੜ ਦੇ ਦਾਂਗੇ।
ਲੈ ਦੇ ਹਾਂ ਨਾ ਜਿਹੜਾ।
ਹਾਂਜੀ, ਚਾਲੀ ਹਜ਼ਾਰ ਦੀ ਗਾਂ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ, ਦੁੱਧ ਅਠਾਰਾਂ ਉੱਨੀ ਕਿਲੋ ਕੱਢੂਗੀ।
ਲਓ ਵੀ ਦੋਸਤੋ, ਠੀਕ ਹੈ ਜੀ।
ਹਾਂਜੀ
ਸੋ ਅੱਜ ਅੱਠ ਅੱਠ ਕਿਲੋ, ਅੱਠ ਸੱਤ ਅੱਠ ਨੌ ਕਿਲੋ ਜਿਹੜਾ ਦੋਸਤੋ ਬੌਲਾ ਹੈਗਾ, ਤੇ ਦੁੱਧ ਵੀਰਾਂ ਦਾ ਵੀ ਚੰਗਾ ਕੱਢ ਦੂਗੀ, ਚੰਗੀ ਸੇਵਾ ਤੇ ਦੁੱਧ ਤੁਸੀਂ ਚੰਗਾ ਲੈ ਸਕਦੇ ਹੋ, ਠੀਕ ਆ।
ਹਾਂਜੀ, ਅੱਠ ਨੌ ਕਿਲੋ ਬੋਲਾ ਹੋਊਗਾ,
ਤੇ ਪੰਤਾਲੀ ਹਜ਼ਾਰ ਡਿਮਾਂਡ ਆ, ਚਾਲੀ ਹਜ਼ਾਰ ਦੇ ਵਿੱਚੋਂ ਥੋੜ੍ਹਾ ਬਹੁਤਾ ਮੌਕੇ ਤੇ ਕੋਈ ਮਾਨਤਾਨ ਹੋ ਜਾਊਗਾ, ਠੀਕ ਆ।
ਪੰਦਰਾਂ ਸੋਲਾਂ ਕਿਲੋ ਭਾਜੀ ਐ ਮਜ਼ੇ ਨਾਲ ਦੁੱਧ ਹਰਕੀ ਜ਼ਿਆਦਾ ਹੀ ਕੱਢੂਗੀ।
ਠੀਕ ਆ ਬਈ, ਠੀਕ ਆ, ਠੀਕ ਆ।
ਹਾਂਜੀ
ਸੋ ਇਹ ਬਾਕੀ ਵੀਰ ਨੇ ਮੈਂਸ਼ਨ ਕਰਤਾ ਵੀ ਇੱਕ ਮਗਰਲੇ ਥਣੋਂ ਜਿਹੜੀ ਆ ਦੋਸਤੋ ਭੂਰ ਮਾਰਦੀ ਹੈ ਥੋੜ੍ਹੀ ਥੋੜ੍ਹੀ, ਠੀਕ ਆ ਜੀ।
ਹਾਂਜੀ ਭਾਈ, ਸੱਚ ਦੱਸਣਾ ਚੰਗਾ ਹੁੰਦਾ ਤੇ ਫਿਰ।
ਉਹ ਬਿਲਕੁਲ ਜੀ, ਉਹ ਕੋਈ ਆਪਦਾ ਵੀਰ ਆਣ ਕੇ ਤਸੱਲੀ ਕਰ ਲਏ, ਆਨਲਾਈਨ ਮੰਗਾ ਰਹੇ ਹੋ ਤੇ ਆਪਦੀ ਵੀਡੀਓ ਕਾਲ ਤੇ ਚਵਾਈ ਕਰਕੇ ਤੁਸੀਂ ਦੇਖ ਲਿਓ।
ਹਾਂਜੀ ਹਾਂਜੀ
ਤੇ ਇਹ ਵੈੜ ਸੀਗੀ ਬਿਲਕੁਲ ਤਿੰਨ ਨਗ ਜਿਹੜੇ ਦੋਸਤੋ ਅੱਜ ਮੱਝਾਂ ਸੀ ਵੀਰ ਦੇ ਕੋਲ।
ਹਾਂਜੀ ਭਾਜੀ,
ਤੇ ਸਾਹਿਬ ਨੰਬਰ ਵੀਰੇ ਆਪਣੇ ਬੋਲ ਦਈਏ।
ਨੰਬਰ ਜੋ ਸਤਾਨਵੇਂ ਨੌ ਸੌ ਉਨਾਸੀ ਨੌ ਸੌ ਉਨਾਸੀ ਤੇ ਛਿਆਸੀ ਪੰਜ ਇਕਿਆਸੀ।
ਸਤਾਨਵੇਂ ਜੀ, ਠੀਕ ਹੈ ਜੀ।
ਹਾਂਜੀ
ਇਹ ਇੱਕ ਨੰਬਰ ਹੀ ਆਪਣੇ ਕੋਲ ਚੱਲਦਾ ਨਾ?
ਹਾਂਜੀ ਹਾਂਜੀ
ਠੀਕ ਆ।
ਸੋ ਦੋਸਤੋ, ਇਹ ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦਈਦੇ ਆਪਾਂ। ਨੰਬਰਾਂ ਤੇ ਕੋਈ ਵੀਰ ਤੁਸੀਂ ਕਾਲ ਕਰ ਸਕਦੇ ਜੇ, ਦਿਖਾਏ ਗਏ ਪਸ਼ੂਆਂ ਨੂੰ ਵੈਰੀਫਾਈ ਕਰ ਲਿਓ, ਆਣ ਕੇ ਤਸੱਲੀ ਕਰ ਲਿਓ।
ਸਤਾਨਵੇਂ ਨੌ ਸੌ ਉਨਾਸੀ ਤੇ ਛਿਆਸੀ ਪੰਜ ਇਕਿਆਸੀ।
ਆਨਲਾਈਨ ਕੋਈ ਵੀਰ ਮੰਗਾ ਰਿਹਾ, ਵੀਡੀਓ ਕਾਲ ਤੇ ਤਸੱਲੀ ਕਰ ਲਿਓ, ਠੀਕ ਹੈ ਜੀ। ਤੇ ਚਾਰ ਨਗ ਸੀ ਅੱਜ ਵੀਰ ਸਾਹਿਬ ਉਹਨਾਂ ਦੇ ਕੋਲ, ਤੇ ਖਾਸ ਵਿਜ਼ਿਟ ਤੁਸੀਂ ਪਿੰਡ ਸੋਹਲ ਠੱਠੀ ਕਰਨੀ ਹੈਗੀ ਆ, ਬਿਲਕੁਲ ਨੇੜੇ ਭੁੱਚਰ ਪਿੰਡ ਆ, ਗੱਗੋ ਬੂਹਾ ਥੋੜੀ ਦੂਰੀ ਤੇ ਹੈਗਾ, ਤੇ ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨੇੜੇ ਚਬਾਲ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ।